ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਇੱਥੋਂ ਸ਼ੁਰੂ ਕਰੀਏ ਅੱਜ। Damdami Taksal ਦੇ ਮੁਖੀ ਹਰਨਾਮ ਸਿੰਘ ਧੁੰਮਾ ਦੀਆਂ ਧੁੰਮਾਂ ਬੀਜੇਪੀ ਦੇ ਘਰ ਤੱਕ ਪੈ ਰਹੀਆਂ ਨੇ, ਕੀ ਵੇਰਵਾ ਹੈ ਜੀ?
ਜਦੋਂ ਫਿਰ ਨਵਾਂ ਚੰਨ ਚਾੜੋਗੇ ਤਾਂ ਧੂਮਾਂ ਤਾਂ ਪੈਣਗੀਆਂ।
ਹੂੰ
Damdami Taksal ਦੇ ਮੁਖੀ ਨੇ ਹਰਨਾਮ ਸਿੰਘ ਖਾਲਸਾ, ਜਿਹੜੇ ਧੁੰਮਾ ਨਾਂ ਨਾਲ ਜਾਣੇ ਜਾਂਦੇ ਨੇ।
ਹੂੰ ਹੂੰ
ਹਰਨਾਮ ਸਿੰਘ ਧੁੰਮਾ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਮਹਾਰਾਸ਼ਟਰ ਦੇ ਵਿੱਚ ਮੁੰਬਈ ਪਹੁੰਚ ਕੇ ਮੁੰਬਈ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਮਹਾਰਾਸ਼ਟਰ ਚੋਣਾਂ ਲਈ ਭਾਜਪਾ ਦਾ ਸਮਰਥਨ ਦਾ ਐਲਾਨ ਕਰਦੇ
ਹੂੰ ਹੂੰ
ਨੇ। Damdami Taksal ਦਾ ਇੱਕ ਲੰਮਾ ਇਤਿਹਾਸ ਹੈ।
ਹੂੰ
Damdami Taksal ਦੀ ਸਿੱਖ, ਮਤਲਬ ਜੇਕਰ ਆਪਾਂ ਕਹੀਏ ਟਕਸਾਲੀ ਸਿੱਖ ਪੈਦਾ ਕਰਨ ਦੇ ਵਿੱਚ ਇੱਕ ਵੱਡਾ ਰੋਲ ਹੈ, ਵੱਡੀ ਭੂਮਿਕਾ ਹੈ।
ਜੀ।
ਚਾਹੇ ਉਹ ਕੀਰਤਨੀਏ ਸਿੰਘ ਹੋਣ, ਚਾਹੇ ਉਹ ਰਾਗੀ ਸਿੰਘ ਹੋਣ, ਚਾਹੇ ਹੋਰ ਵੱਖ-ਵੱਖ ਸੇਵਾਵਾਂ ਨਿਭਾਉਣ ਵਾਲੇ ਹੋਣ, ਜਾਂ ਇੱਕ ਸੰਪੂਰਨ ਸਿੱਖ ਬਣਾਉਣ ਵਾਲੀ ਪ੍ਰਕਿਰਿਆ ਵਾਲਾ ਪਹਿਲੂ ਹੋਵੇ, ਉਹ 'ਚ ਇੱਕ ਵੱਡਾ ਰੋਲ ਹੈ ਔਰ ਸਮੇਂ-ਸਮੇਂ ਦੇ ਹਵਾਲਿਆਂ ਨਾਲ। ਸੋ ਇਸ ਸਮੇਂ ਜਦੋਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇਸ ਪਹਿਲੂ ਤੋਂ ਚਰਚਾ ਚੱਲ ਰਹੀ ਹੋਵੇ ਕਿ ਬਈ ਕਾਂਗਰਸ ਨੇ ਜੋ ਘਾਣ ਕੀਤਾ ਸਿੱਖੀ ਦਾ, ਚਾਹੇ ਉਹ ਦਰਬਾਰ ਸਾਹਿਬ ਤੇ ਹਮਲੇ ਵਾਲਾ ਪਹਿਲੂ ਆਉਂਦਾ ਹੈ, ਦਿੱਲੀ ਸਿੱਖ ਕਤਲੇਆਮ ਵਾਲਾ ਮਸਲਾ ਆਉਂਦਾ ਹੈ, ਉਹ ਸਾਰਿਆਂ 'ਚ।
ਹੂੰ ਹੂੰ
ਉਹ ਤੋਂ ਬਾਅਦ ਮੌਜੂਦਾ ਦੌਰ ਦੇ ਵਿੱਚ ਭਾਜਪਾ ਇੱਕ ਵੱਖਰੇ ਤਰੀਕੇ ਨਾਲ ਜਿਹੇ ਉਹਦੇ ਪਰ ਸਵਾਲ ਖੜੇ ਹੁੰਦੇ ਨੇ ਕਿ ਘੱਟ ਗਿਣਤੀਆਂ ਦੇ ਹਵਾਲੇ ਨਾਲ ਜਿਹੋ ਜਿਹੇ ਕਦਮ ਚੁੱਕੇ ਜਾ ਰਹੇ ਨੇ, ਉਹੇ ਜਿਹੇ ਦਰਮਿਆਨ ਟਕਸਾਲ ਦਾ ਜਾ ਕੇ ਸਮਰਥਨ ਕਰਨਾ ਕਈਆਂ ਨੂੰ ਹੈਰਾਨ ਵੀ ਕਰਦਾ ਤੇ ਕਈਆਂ ਨੂੰ ਲੱਗਦਾ ਕਿ ਇਹ ਵਰਤਾਰਾ ਤਾਂ ਬਹੁਤ ਪਹਿਲਾਂ ਵਾਪਰਿਆ।
ਹੂੰ ਜੀ।
ਵਿਜੇ ਜੀ, ਕੁਝ ਧਿਰਾਂ ਇਸ ਨੂੰ ਇਸ ਨਜ਼ਰੀਏ ਤੋਂ ਲੈ ਰਹੀਆਂ ਨੇ ਕਿ ਅਚਾਨਕ ਅਮਰੀਕਾ ਰਹਿੰਦਾ ਇੱਕ ਬੰਦਾ ਅਚਾਨਕ ਟਕਸਾਲ ਦਾ ਮੁਖੀ ਕਿਵੇਂ ਬਣ ਗਿਆ?
ਹੂੰ ਹੂੰ
ਉਹ ਕਹਿੰਦੇ ਜੀ ਇਹ ਤਾਂ ਉਸ ਸਮੇਂ ਦੀ ਵਿਉਂਤ ਸੀ ਜਿਹੜੀ ਕੰਮ ਆ ਰਹੀ ਹੈ ਅਗਲਿਆਂ ਦੇ, ਇਹ ਤਾਂ ਉੱਥੋਂ ਲਿਆ ਕੇ ਬਣਵਾਇਆ ਹੀ ਇਹਨਾਂ ਨੇ ਹੈ।
ਜੀ।
ਫਿਰ ਕਹਿੰਦੇ ਕਿ ਇਹ ਤਾਂ 2002 ਤੋਂ ਲਗਭਗ ਕੰਮ ਹੋਇਆ ਵਾ ਜੀ, ਇਹ ਤਾਂ ਉਹਨਾਂ ਦੇ ਨਾਲ ਹੀ ਹੈ। ਫਿਰ ਇੱਕ ਹੋਰ ਪਹਿਲੂ ਵੀ ਇਹ 'ਚ ਹੈਗਾ ਕਿ ਮਹਾਰਾਸ਼ਟਰ ਦੇ ਵਿੱਚ ਇਹ ਮੁੰਬਈ ਦੇ ਖੇਤਰ 'ਚ ਟਕਸਾਲ ਦਾ ਇੱਕ ਉੱਥੇ ਆਪਣੀ ਇੱਕ ਵਿੰਗ ਹੈਗੀ, ਇੱਕ ਬ੍ਰਾਂਚ ਹੈਗੀ ਹੈ।
ਹੂੰ
ਸੋ ਉਹ ਇੱਕ ਬਹੁਤ ਵੱਡੇ ਪੱਧਰ ਤੇ ਉੱਥੋਂ ਦੇ ਸਥਾਨਕ ਨੌਨ ਸਿੱਖ ਵੀ ਕਹਿੰਦੇ ਕਿ ਉਹਦੇ ਬਹੁਤ ਚੰਗੇ ਉਹਦੇ ਨਾਲ ਸਹਿਯੋਗੀ ਨੇ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਵੀ ਕਹਿੰਦੇ ਕਿ ਜੀ ਇਸ ਨੂੰ ਦੇਖਣ ਦੀ ਲੋੜ ਹੈ। ਪਰ ਸਵਾਲ ਇਸ ਲਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਰਾਜਨੀਤਿਕ ਪਾਰਟੀ ਹੈ ਜਿਹੜੀ ਬੀਜੇਪੀ ਨਾਲ ਗਈ ਔਰ ਲੰਮਾ ਸਮਾਂ ਰਹੀ ਤੇ 9 ਮਾਸ ਦਾ ਰਿਸ਼ਤਾ ਕਹਿ ਕੇ ਪ੍ਰਚਾਰਿਆ ਪ੍ਰਸਾਰਿਆ।
ਜੀ।
ਸੋ ਉਸ ਸਮੇਂ ਤੱਕ ਕਦੇ ਨਹੀਂ ਇਹ ਸਵਾਲ ਖੜੇ ਹੋਏ ਜੀ ਕਿ ਇਹ ਦਖਲ ਦੇ ਰਹੇ ਨੇ, ਨਹੀਂ ਦੇ ਰਹੇ, ਜਦੋਂ ਕਿ ਬਾਹਰ ਬੈਠੀਆਂ ਧਿਰਾਂ ਉਸ ਸਮੇਂ ਵੀ ਫਿਕਰਮੰਦ ਕਰਦੀਆਂ ਸੀਗੀਆਂ ਵੀ ਇਹ ਠੀਕ ਨਹੀਂ ਹੋ ਰਿਹਾ, ਅਕਾਲੀ ਦਲ ਨੂੰ ਘੱਟੋ ਘੱਟ ਆਪਣੇ ਸਿਧਾਂਤਾਂ ਨੂੰ ਛੱਡ ਕੇ ਨਾਲ ਨਹੀਂ ਜਾਣਾ ਚਾਹੀਦਾ ਸੀ।
ਹੂੰ ਹੂੰ
ਪਰ ਫਿਰ ਵੀ ਅਕਾਲੀ ਦਲ ਕੋਲ ਲੈ ਦੇ ਕੇ ਇੱਕ ਗੱਲ ਕਹਿਣ ਨੂੰ ਸੀ ਕਿ ਅਸੀਂ ਤਾਂ ਰਾਜਨੀਤਿਕ ਪਾਰਟੀਆਂ ਜੀ, ਅਸੀਂ ਤਾਂ ਰਾਜਨੀਤਿਕ ਪਾਰਟੀ ਦੇ ਤੌਰ ਤੇ ਸਮਝੌਤਾ ਕੀਤਾ ਜੀ, ਪੰਜਾਬ ਦੇ ਹਿੱਤਾਂ ਲਈ ਕੀਤਾ।
ਜੀ, ਜੀ।
Damdami Taksal ਕੋਈ ਮਤਲਬ ਕਿ ਰਾਜਨੀਤਿਕ ਪਾਰਟੀ ਨਹੀਂ ਹੈ।
ਤੇ ਇਹ ਵੀ ਨਹੀਂ ਕਹਿ ਸਕਦੇ ਕਿ ਜੀ Harnam Singh Dhumma ਹੋਰਾਂ ਦਾ ਇਹ ਨਿੱਜੀ ਫੈਸਲਾ,
ਹੂੰ ਹੂੰ
ਇਹ ਕੋਈ ਲੀਡਰ ਦਾ ਬਿਆਨ ਤਾਂ ਹੈ ਨਹੀਂ ਕਿ ਤੁਸੀਂ ਨਿੱਜੀ ਫੈਸਲਾ ਕਹੋਗੇ।
ਜੀ
ਸੰਸਥਾ ਦੇ ਮੁਖੀ ਹੋ ਤੁਸੀਂ, ਤੇ ਮੁਖੀ ਦੇ ਨਾਤੇ ਤੁਸੀਂ ਆਪਣੇ ਨਾਂ ਹੇਠ ਪ੍ਰੈਸ ਨੋਟ ਜਾਰੀ ਕਰ ਰਹੇ ਹੋ, ਆਪਣੇ ਨਾਲ ਬੈਠ ਕੇ, ਆਪ ਬੈਠ ਕੇ ਆਪਣੇ ਸਾਥੀਆਂ ਨੂੰ ਬਿਠਾ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਜੀ। ਹੂੰ
ਸੋ ਕੀ ਇਸ ਪਹਿਲੂ ਨੂੰ ਇਹ ਸਮਝੀਏ ਕਿ ਬੀਜੇਪੀ ਬਾਰੇ ਜਿਹੜੀ ਚਰਚਾ ਸੀ ਕਿ ਵੜ ਗਈ ਭਾਈ ਸ਼੍ਰੋਮਣੀ ਕਮੇਟੀ 'ਚ, ਵੜ ਗਈ ਭਾਈ ਟਕਸਾਲ 'ਚ, ਵੜ ਗਈ ਭਾਈ ਇਸ ਪਹਿਲੂਆਂ 'ਚ, ਕੀ ਇਸ ਲਈ ਇਹ ਕੰਮ ਹੁਣ ਪ੍ਰਤੱਖ ਹੋ ਗਿਆ? ਪਹਿਲਾਂ ਓਹਲੇ ਸੀ, ਹੁਣ ਜਨਤਕ ਹੋ ਗਿਆ।
ਜੀ।
ਦੂਸਰੇ ਪਾਸੇ ਇਸ ਨੂੰ ਇਸ ਪਹਿਲੂ ਤੋਂ ਵੀ ਸਮਝਿਆ ਜਾ ਰਿਹਾ ਕਿ ਸ਼੍ਰੋਮਣੀ ਕਮੇਟੀ ਜੀ ਅੱਜ ਕਮਜ਼ੋਰ ਹੋਈ ਹੈ, ਅਕਾਲੀ ਦਲ ਜੇ ਅੱਜ ਕਮਜ਼ੋਰ ਹੋਇਆ ਤਾਂ ਟਕਸਾਲ ਇਸ ਰੂਪ 'ਚ ਸਾਹਮਣੇ ਆ ਰਹੀ ਹੈ।
ਹੂੰ ਹੂੰ
ਵਿਜੇ ਜੀ, ਕੁਝ ਸਿੱਖ ਨੁਮਾਇੰਦਿਆਂ ਦਾ ਇਹ ਵੀ ਮੰਨਣਾ ਹੈ ਕਿ ਕਿਸੇ ਸਮੇਂ ਸਿੱਖ ਮਸਲਿਆਂ ਨੂੰ ਨਜਿੱਠਣ ਦੇ ਲਈ ਸ਼੍ਰੋਮਣੀ ਕਮੇਟੀ ਪਹਿਲ ਕਦਮੀ ਕਰਦੀ ਸੀ ਔਰ ਉਹਨੂੰ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਦਿੱਲੀ ਦਾ ਤਖਤ ਤੱਕ ਹਿੱਲ ਜਾਂਦਾ ਸੀ ਜਦੋਂ ਇੱਥੋਂ ਕੋਈ ਹੁਕਮ ਜਾਂਦਾ ਸੀ, ਕੋਈ ਆਵਾਜ਼ ਉੱਠਦੀ ਸੀ।
ਹੂੰ
ਤੇ ਰਾਜਨੀਤਿਕ ਤੌਰ ਤੇ ਸਿੱਖ ਕਿਤੇ ਵੀ ਬੈਠਾ ਉਹਦੀ ਮਤਲਬ ਪੈਰਵੀ ਕਰਨ ਦੇ ਲਈ ਅਕਾਲੀ ਦਲ ਹੁੰਦਾ ਸੀ।
ਜੀ।
ਅੱਜ ਜੇ ਅਕਾਲੀ ਦਲ ਉਹ ਪੈਰਵੀ ਕਰਨ ਦੀ ਸਥਿਤੀ 'ਚ ਨਹੀਂ ਹੈਗਾ, ਖਾਸ ਕਰ ਜੋ ਕੁਝ ਕੈਨੇਡਾ ਅਮਰੀਕਾ 'ਚ ਵਾਪਰਿਆ, ਖਾਸ ਕਰ ਕੈਨੇਡਾ ਵਾਲੇ ਹਵਾਲੇ ਨਾਲ, ਉੱਥੇ ਜੇ ਅਕਾਲੀ ਦਲ ਉਹ ਪੈਰਵੀ ਨਹੀਂ ਕਰ ਪਾ ਰਿਹਾ, ਸ਼੍ਰੋਮਣੀ ਕਮੇਟੀ ਨਹੀਂ ਰੋਲ ਨਿਭਾ ਪਾ ਰਹੀ, ਤਾਂ ਫਿਰ ਉੱਥੇ ਦਾ ਸਿੱਖ ਭਾਈਚਾਰਾ ਜਿਹੜਾ ਜਿੱਥੇ ਵੀ ਬੈਠਾ ਉਹ ਆਪਣਾ ਫੈਸਲਾ ਆਪ ਲੈਣ ਦੀ ਪੋਜੀਸ਼ਨ 'ਚ ਹੈ।
ਜੀ
ਕੀ ਇਸ ਪਹਿਲੂ ਤੋਂ ਹੈ ਕਿ ਮੁੰਬਈ ਰਹਿੰਦੇ ਸਿੱਖ ਭਾਈਚਾਰਿਆਂ ਨੇ ਟਕਸਾਲ ਤੱਕ ਪਹੁੰਚ ਅਪਰੋਚ ਕਰ ਲਈ ਕਿ ਜੀ ਅਸੀਂ ਤਾਂ ਇੱਧਰ ਜਾਣਾ, ਇਸ ਲਈ ਤੁਸੀਂ ਤੁਹਾਡੇ ਹਵਾਲੇ ਨਾਲ ਇਹ ਬਿਆਨ ਆ ਜਾਣਾ ਚਾਹੀਦਾ, ਕੀ ਉਹ ਅਪਰੋਚ ਹੈ?
ਹੂੰ ਹੂੰ
ਜਾਂ ਕਿਸੇ ਸਮੇਂ ਧੂਮਾ ਵਾਲੀ ਧਿਰ sukhbir badal ਵਾਲੀ ਧਿਰ ਸੀ, ਸੰਤ ਸਮਾਜ ਬਣਾ ਕੇ ਜੀ, ਆ ਰੂਪ ਕਰਕੇ ਜੀ, ਡੇਰੇ ਵਾਲੇ ਬਾਬੇ ਇਕੱਠੇ ਕਰਕੇ ਜੀ, ਸਾਰਾ ਇੱਕ ਪਾਸੇ ਸੀ। ਕੀ ਇਸ ਸਮੇਂ ਇਹ sukhbir badal ਵੱਲੋਂ ਧੂਮਾ ਦੇ ਰੂਪ ਚ ਦਬਾਇਆ ਹੋਇਆ ਬੀਜੇਪੀ ਨੂੰ ਸਮਰਥਨ ਹੈ ਕਿ ਗਾਹਾਂ ਲਈ ਸਾਡਾ ਰਾਹ ਪੱਕਾ ਹੋ ਜਾਵੇ?
ਜੀ।
ਪਰ ਆਪਣੇ ਘਰੇ ਜਿਹੋ ਜਿਹਾ ਖਲਾਰਾ ਪਿਆ, ਉਹੀ ਜਿਹੀ ਸਥਿਤੀ 'ਚ ਲੱਗਦਾ ਨਹੀਂ ਕਿ ਸੁਖਬੀਰ ਇਹੋ ਜਿਹੀਆਂ ਸਕੀਮਾਂ ਘੜ ਸਕਦੇ ਜਦੋਂ ਆਪਣੇ ਅਸਤੀਫੇ ਵਾਲੀ ਸਕੀਮ ਨਹੀਂ ਠੀਕ ਠਾਕ ਘੜ ਹੋਈ, ਉਹ ਆ ਇਸ ਸਮੇਂ ਸਕੀਮ ਕੀ ਘੜੂਗਾ?
ਹੂੰ ਜੀ।
ਸੋ ਇਸ ਨੂੰ ਕੁੱਲ ਮਿਲਾ ਕੇ ਟਕਸਾਲ ਦੀ ਫਰੇਮ 'ਚ ਹੀ ਦੇਖਣ ਦੀ ਲੋੜ ਹੈ ਔਰ ਇਸ ਦੀ ਦੋਹਰੀ ਚਰਚਾ ਹੋ ਰਹੀ ਹੈ। ਕੁਝ ਧਿਰਾਂ ਕਹਿ ਰਹੀਆਂ ਕਿ ਉੱਥੋਂ ਦੇ ਸਿੱਖ ਭਾਈਚਾਰੇ ਦੀ ਜ਼ਰੂਰਤ ਸੀ, ਕੁਝ ਧਿਰਾਂ ਕਹਿ ਰਹੀਆਂ ਜੀ ਇਹ ਧੂਮੇ ਨੇ ਨਵੀਆਂ ਧੂਮਾਂ ਪਾਤੀਆਂ, ਰਹਿੰਦੀ ਖੁੰਦੀ ਸਾਖ ਵੀ ਡਬੋਤੀ।
ਹੂੰ ਅੱਛਾ ਦੀਪਕ ਜੀ, ਜਿਹੜੀ ਹੁਣ ਸਰਪੰਚੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬਗੈਰ ਕਿਸੇ ਮੁਕਾਬਲੇ ਤੋਂ ਜਾਂ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ। ਉਹਨਾਂ ਦੇ ਵਿੱਚੋਂ ਕਈ ਪਿੰਡਾਂ ਦੀਆਂ ਬੜੀਆਂ ਵਧੀਆ ਮਿਸਾਲਾਂ ਵੀ ਬਣੀਆਂ। ਕਿਤੇ ਕਿਤੇ ਇਹ ਗੱਲ ਵੀ ਸਾਹਮਣੇ ਆਈ ਵੀ ਸਰਬਸੰਮਤੀ ਅਸਲ ਦੇ ਵਿੱਚ ਬਾਂਹ ਮਰੋੜ ਕੇ ਕਰਾਈ ਹੋਈ ਸਰਬਸੰਮਤੀਆਂ ਨੇ, ਇੱਦਾਂ ਦੀਆਂ ਵੀ ਕੁਝ ਘੁਸਰ ਮੁਸਰ ਚੱਲਦੀ ਰਹੀ। ਪਰ ਹੁਣ ਇਹ ਦੱਸਿਓ ਵੀ ਜਿਹੜੇ ਬਗੈਰ ਮੁਕਾਬਲੇ ਤੋਂ ਸਰਪੰਚ ਬਣੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ, ਉੱਥੇ ਕੀ ਦੁਬਾਰਾ ਇਲੈਕਸ਼ਨ ਹੋ ਸਕਦਾ ਜੀ?
ਬਿਲਕੁਲ ਜੀ, ਇਹ ਕਾਫੀ ਪਹਿਲੂ ਗੰਭੀਰ ਹੈ, ਕਿਉਂਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸਰਬਸੰਮਤੀ ਜਾਂ ਬਿਨ ਮੁਕਾਬਲਾ, ਇਹ ਦੋਵੇਂ ਵੱਖਰੇ ਵੱਖਰੇ ਪਹਿਲੂ ਨੇ।
ਹੂੰ ਹੂੰ
ਇਸ ਪਹਿਲੂ ਦੇ ਵਿੱਚ ਇੱਕ ਪਹਿਲੂ ਤਾਂ ਹੈਗਾ ਕਿ ਜੇਕਰ ਸਰਬਸੰਮਤੀ ਹੋਈ, ਪਿੰਡ 'ਚ ਇਕੱਠ ਹੋਇਆ, ਇਕੱਠ ਹੋ ਕੇ ਉਹਨਾਂ ਨੇ ਕਿਹਾ ਵੀ ਕਿ ਆਪਾਂ ਤਾਂ ਇਹਨੂੰ ਸਰਪੰਚ ਚੁਣਨਾ, ਸਾਰੇ ਪਿੰਡ ਨੇ ਉਹਦੇ ਸਹਿਮਤੀ ਪ੍ਰਗਟਾਤੀ ਤੇ ਉਹ ਸਰਬਸੰਮਤੀ ਹੋ ਗਈ, ਉਸ ਇਕੱਲੇ ਨੇ ਕਾਗਜ਼ ਦਾਖਲ ਕੀਤੇ ਤੇ ਉਹ ਤੋਂ ਬਾਅਦ ਕਾਰਵਾਈ ਹੋ ਗਈ, ਠੀਕ ਹੈ।
ਹੂੰ ਜੀ, ਹੂੰ ਹੂੰ
ਇਹਨੂੰ ਇਸ ਪਹਿਲੂ ਨੂੰ ਸਰਬਸੰਮਤੀ ਦੇਖਿਆ ਜਾਂਦਾ।
ਜੀ।
ਇੱਕ ਹੁੰਦਾ ਕਿ ਬੰਦਾ ਬਿਨ ਮੁਕਾਬਲੇ ਜਿੱਤ ਗਿਆ, ਉਹ ਹੁੰਦਾ ਕਿ ਪਿੰਡ 'ਚ ਕੋਈ ਸਰਬਸੰਮਤੀ ਨਹੀਂ, ਕੋਈ ਇਕੱਠ ਨਹੀਂ, ਕਾਗਜ਼ ਹੀ ਇੱਕ ਬੰਦੇ ਨੇ ਭਰੇ,
ਜੀ, ਹੂੰ
ਹੋਰ ਕਾਗਜ਼ ਨਹੀਂ ਭਰੇ ਉਹਦੇ ਮੁਕਾਬਲੇ, ਉਹ ਹੈ ਬਿਨ ਮੁਕਾਬਲੇ।
ਹੂੰ
ਜਾਂ ਮੁਕਾਬਲੇ 'ਚ ਕਾਗਜ਼ ਤਾਂ ਗਏ ਪਰ ਰੱਦ ਹੋ ਗਏ।
ਜੀ।
ਹੁਣ ਆਹ ਜਿਹੜਾ ਪਹਿਲੂ ਹੈ ਨਾ ਬਿਨ ਮੁਕਾਬਲੇ ਵਾਲਾ, ਉਹਦੇ ਪਰ ਸੁਪਰੀਮ ਕੋਰਟ ਨੇ ਹੈਰਾਨੀ ਪ੍ਰਗਟਾਈ ਹੈ।
ਜੀ, ਹੂੰ ਹੂੰ
ਸੁਪਰੀਮ ਕੋਰਟ ਕਹਿੰਦਾ ਕਿ 13,000 ਤੋਂ ਵੱਧ ਪੰਚਾਇਤਾਂ, ਉਹ 'ਚੋਂ 3500-3600 ਪੰਚਾਇਤਾਂ ਜਾਂ ਸਰਪੰਚ ਬਿਨ ਮੁਕਾਬਲੇ ਜਿੱਤ ਗਏ, ਤਾਂ ਬੜੀ ਹੈਰਾਨੀ ਦੀ ਗੱਲ ਹੈ।
ਹੂੰ ਹੂੰ
ਮਤਲਬ ਪੰਜਾਬ ਜਿੱਥੇ ਬੰਦਾ ਗੁਰਦੁਆਰੇ ਦੀ ਬੇਲ ਦੀ ਪ੍ਰਧਾਨਗੀ ਨਹੀਂ ਛੱਡਦਾ, ਹੈ ਨਾ, ਉਹ ਉਸ ਪੰਜਾਬ ਦੇ ਵਿੱਚ ਮਤਲਬ ਬੰਦਾ ਸਰਪੰਚੀ ਛੱਡ ਦੂਗਾ ਕੋਈ?
ਹੂੰ ਹੂੰ
ਪਿੰਡ ਚ ਅਗਲਾ ਲੜੂ ਤਾਂ ਸਹੀ ਨਾ, ਕਿ ਇਹ ਕਿਵੇਂ ਹੋ ਸਕਦਾ ਕਿ ਕਿਸੇ ਨੇ ਕਾਗਜ਼ ਨਾ ਭਰੇ ਹੋਣ।
ਜੀ
ਫਿਰ ਇਸ ਹਵਾਲੇ ਨੂੰ ਖੰਗਾਲਦਿਆਂ ਖੰਗਾਲਦਿਆਂ ਜਦੋਂ ਮਾਮਲਾ ਚੋਣ ਕਮਿਸ਼ਨ ਤੋਂ ਲੈ ਕੇ ਹਾਈ ਕੋਰਟ ਵਾਲੇ ਪਹਿਲੂਆਂ ਤੇ ਆਇਆ, ਕਿਉਂਕਿ ਜਦੋਂ ਇਸ ਵਿਰੁੱਧ ਕਿ ਸਾਡੇ ਜੀ ਕਾਗਜ਼ ਫਾੜਤੇ, ਸਾਨੂੰ ਜੀ NOC ਨਹੀਂ ਮਿਲ ਰਹੀ, ਸਾਡੇ ਜੀ ਕਾਗਜ਼ ਗਵਾ ਤੇ ਜੀ, ਸਾਨੂੰ ਚੋਣ ਨਿਸ਼ਾਨੀ ਅਲਾਟ ਕਰ ਰਹੇ ਜੀ, ਸਾਨੂੰ ਧਮਕੀਆਂ ਮਿਲ ਰਹੀਆਂ ਜੀ, ਰਾਹ 'ਚ ਕਾਗਜ਼ ਭਰਨ ਜਾਂਦੇ ਖੋਹ ਕੇ ਫਾੜਤੇ, ਜਦੋਂ ਅਜਿਹੀਆਂ ਕਿੰਨੀਆਂ ਹੀ ਸ਼ਿਕਾਇਤਾਂ ਇਕੱਠੀਆਂ ਹੋ ਕੇ ਹਾਈ ਕੋਰਟ 'ਚ ਗਈਆਂ ਸੀ,
ਜੀ, ਹੂੰ
ਤਦ ਉੱਥੇ ਇੱਕ ਵਾਰ ਤਾਂ ਲੱਗਿਆ ਸੀ ਕਿ ਵੀ ਕਾਰਵਾਈ ਬੜੀ ਸਖਤ ਹੋ ਸਕਦੀ ਹੈ, ਕੁਝ ਤੇ ਰੋਕ ਲੱਗ ਗਈ, ਕੁਝ ਤੇ ਚੋਣਾਂ ਨਹੀਂ ਹੋਈਆਂ, ਕੁਝ ਤੇ ਦੇਰ ਨਾ ਹੋਣਗੀਆਂ, ਬਾਅਦ ਚੋਂ ਸਾਰੇ ਮਾਮਲੇ ਨਿਬੜ ਵੀ ਗਏ।
ਹੂੰ ਜੀ।
ਉਸ ਸਮੇਂ ਹੀ ਕੁਝ ਧਿਰਾਂ ਸੁਪਰੀਮ ਕੋਰਟ ਪਹੁੰਚ ਗਈਆਂ ਸੀ।
ਹੂੰ
ਪਰ ਜਿਹੜਾ ਲਾਅ ਕਹਿੰਦਾ, ਸਾਡਾ ਸੰਵਿਧਾਨ ਕਹਿੰਦਾ, ਉਹਦੇ ਵੱਲ ਹੈ ਕਿ ਜੇ ਚੋਣ ਪ੍ਰਕਿਰਿਆ ਸ਼ੁਰੂ ਹੋ ਗਈ ਪੰਚਾਇਤੀ ਵਾਲੇ ਹਵਾਲੇ ਨਾਲ, ਇਸ ਨਗਰ ਨਿਗਮ ਵਾਲੇ ਹਵਾਲੇ ਨਾਲ, ਫਿਰ ਉਹਨੂੰ ਰੋਕਿਆ ਨਹੀਂ ਜਾਂਦਾ।
ਜੀ।
ਸੋ ਵੋਟਾਂ ਤਾਂ ਪਈਆਂ, ਚੋਣਾਂ ਤਾਂ ਹੋਈਆਂ, ਪਰ ਇਹਨਾਂ ਪਟੀਸ਼ਨਾਂ ਦੇ ਹਵਾਲੇ ਨਾਲ ਸੁਪਰੀਮ ਕੋਰਟ 'ਚ ਪਟੀਸ਼ਨ ਫਿਰ ਦਾਖਲ ਹੋ ਗਈ ਕਿ ਜਨਾਬ ਨਿਬੇੜਾ ਤਾਂ ਹੋਇਆ ਨਹੀਂ ਮਸਲੇ ਦਾ।
ਹੂੰ ਹੂੰ
ਉਸ ਪਹਿਲੂ ਤੇ ਫਿਰ ਮਾਣਯੋਗ ਸੁਪਰੀਮ ਕੋਰਟ ਨੇ ਖੁਦ ਚੀਫ ਜਸਟਿਸ ਸਾਹਿਬ ਜਿਹੜੇ ਨਵੇਂ ਆਏ ਨੇ, ਉਹਨਾਂ ਦੀ ਅਗਵਾਈ 'ਚ ਬੈਂਚ ਸੀ, ਉਹਨਾਂ ਨੇ ਕਿਹਾ ਵੀ ਕਿ ਪਹਿਲਾਂ ਤਾਂ ਚੋਣ ਕਮਿਸ਼ਨ ਕੋਲ ਕੰਪਲੇਂਟ ਕਰੋ ਦੁਬਾਰਾ,
ਹੂੰ ਹੂੰ
ਇਹ ਸਾਰੇ ਆਧਾਰ ਤੱਥ ਲਾ ਕੇ ਕਿ ਇਹ ਬਿਨ ਮੁਕਾਬਲਾ ਨਹੀਂ ਜਿੱਤੇ ਜਨਾਬ, ਇਹਦੇ ਵਿੱਚ ਤਾਂ ਸਾਡੇ ਨਾਲ ਧੋਖਾਧੜੀ ਹੈ, ਸਾਡੀਆਂ ਆਹ ਸ਼ਿਕਾਇਤਾਂ, ਉਹ ਖਬਰਾਂ, ਉਹ ਸਮਝੀਆਂ ਮੀਡੀਆ, ਸੋਸ਼ਲ ਮੀਡੀਆ, ਅੱਜ ਕੱਲ੍ਹ ਦਾ ਫੇਸਬੁੱਕ ਤੇ ਜਦੋਂ ਬੰਦਾ ਲਾਈਵ ਹੋਇਆ ਹੁੰਦਾ ਸਾਰਾ ਕੁਝ ਰਿਕਾਰਡ ਕਿੰਨੇ ਹੋਣਗੇ।
ਜੀ, ਹੂੰ ਹੂੰ ਜੀ
6 ਮਹੀਨੇ ਦਾ ਸਮਾਂ ਸੁਪਰੀਮ ਕੋਰਟ ਨੇ ਦੇ ਦਿੱਤਾ ਹੈ ਜੀ ਚੋਣ ਕਮਿਸ਼ਨ ਨੂੰ ਕਿ 6 ਮਹੀਨੇ 'ਚ ਇਹ ਮਾਮਲਾ ਨਿਬੇੜ ਕੇ ਸਾਡੇ ਕੋਲ ਦੱਸੋ ਕੀ ਹੈ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਜੇ ਨਹੀਂ ਹੈ ਤਾਂ ਹਾਈ ਕੋਰਟ, ਹਾਈ ਕੋਰਟ 'ਚ ਵੀ ਫਰੇਮ ਵੱਧ, ਸਮਾਂ ਵੱਧ, ਨਹੀਂ ਫਿਰ ਸੁਪਰੀਮ ਕੋਰਟ ਕਹਿੰਦਾ ਅਸੀਂ ਦੇਖਾਂਗੇ।
ਜੀ।
ਸੋ ਵੈਸੇ ਤਾਂ ਹੁਣ ਸਰਕਾਰ ਦਾ ਕਾਰਜਕਾਲ 2.5 ਸਾਲ ਦਾ, ਸਰਪੰਚਾਂ ਦਾ ਕਾਰਜਕਾਲ 5 ਸਾਲ ਦਾ।
ਹੂੰ ਹੂੰ
ਚੱਲ ਜੇ ਇਹ ਮਾਮਲਾ ਜਿਹੋ ਜਿਹੀ ਅਦਾਲਤੀ ਪ੍ਰਕਿਰਿਆ ਸਾਡੇ ਹੈਗੀ ਆ, ਜੇ 1.5-2 ਸਾਲ ਚੱਲ ਵੀ ਗਿਆ
ਜੀ,
ਤੋਂ ਬਾਅਦ ਜੇ 2 ਸਾਲ ਬਾਅਦ ਇਹ ਫੈਸਲਾ ਆ ਗਿਆ ਕਿ ਭਾਈ ਆਹ 3600 ਚੋਂ 1800 2000 ਤਾਂ ਧੱਕੇ ਨਾਲ ਬਣੇ ਸਰਪੰਚ ਨੇ, ਕਰਾਓ ਇੱਥੇ ਦੁਬਾਰਾ ਚੋਣਾਂ।
ਹੂੰ ਹੂੰ ਹੂੰ
ਫਿਰ ਹੁਣ ਅੱਜ ਪਿੰਡਾਂ ਦੀਆਂ ਸੱਥਾਂ 'ਚ ਇਹ ਵੀ ਚਰਚਾ, ਅੱਛਾ ਫਿਰ ਜੈਲਦਾਰਾਂ ਦਾ ਮੁੰਡਾ ਹੁਣ ਰਹੂਗਾ ਨਹੀਂ ਸਰਪੰਚ, ਲੈ ਫਿਰ ਐਂ ਲੰਬੜਾਂ ਦੇ ਮੁੰਡੇ ਨਾਲ ਐਂ ਹੋ ਜੂ ਯਾਰ, ਹੁਣ ਦੁਬਾਰਾ ਚੋਣ ਹੋਊਗੀ।
ਹੂੰ
ਇਹ ਚਰਚਾਵਾਂ ਅੱਜ ਪਿੰਡਾਂ 'ਚ ਤੁਰ ਪਈਆਂ।
ਜੀ।
ਸੋ ਸੁਪਰੀਮ ਕੋਰਟ ਦੀ ਇਸ ਥੋੜੀ ਜੀ ਸਖਤੀ ਭਰਿਆ ਜਿਹੜਾ ਚੋਣ ਕਮਿਸ਼ਨ ਨੂੰ ਵੀ ਤਾੜਨਾ ਕਰ ਰਿਹਾ, ਸਰਕਾਰ ਨੂੰ ਵੀ ਸਵਾਲਾਂ ਦੇ ਘੇਰੇ 'ਚ ਲੈ ਲਿਆ। ਉਸ ਨੇ ਸਰਕਾਰ ਤੋਂ ਲੈ ਕੇ ਨਵੇਂ ਬਣੇ ਉਹਨਾਂ ਸਰਪੰਚਾਂ ਦੀ ਜਿਹੜੇ ਆਪਣੇ ਆਪ ਨੂੰ ਬਿਨ ਮੁਕਾਬਲਾ ਕਹਿ ਕੇ ਸੋਸ਼ਲ ਮੀਡੀਆ ਤੇ ਰੀਲਾਂ ਪਾ ਰਹੇ ਸੀ ਗੀਤ ਲਾ ਲਾ ਕੇ, ਹੈਨਾ, ਹੁਣ ਉਹਨਾਂ ਨੂੰ ਫਿਕਰ ਪੈ ਗਿਆ ਕਿਤੇ ਚੋਣ ਦੁਬਾਰਾ ਤਾਂ ਨਹੀਂ ਹੋ ਜੂ।
ਹੂੰ ਹੂੰ
ਹੁਣ ਸਵੇਰ ਨੂੰ ਕਿੰਨੇ ਅਫਸਰਾਂ, ਮੰਤਰੀਆਂ, ਸੰਤਰੀਆਂ ਦੇ ਫੋਨ ਖੜਕਣੇ ਆ, ਇਹ ਅੰਦਾਜ਼ਾ ਲਾ ਲਓ।
ਅੱਛਾ ਦੀਪਕ ਜੀ, ਪੰਜਾਬ 'ਚ ਅਕਾਲੀ ਦਲ ਦਾ ਕੀ ਬਣੂ ਜੀ ਹੁਣ? ਆਪਾਂ ਪਿਛਲੇ ਦਿਨਾਂ ਤੋਂ ਗੱਲਬਾਤ ਕਰਦੇ ਆ ਰਹੇ ਹਾਂ। ਹੁਣ ਜੇ sukhbir badal ਦੇ ਨਾਲ ਜੁੜੀਆਂ ਜਿਹੜੀਆਂ ਕੰਟਰੋਵਰਸੀਜ਼ ਨੇ, ਵਿਵਾਦ ਨੇ, ਉਹ ਇੱਕ ਪਾਸੇ, ਓਵਰਆਲ ਅਕਾਲੀ ਦਲ ਦੇ ਵਿੱਚ ਜਿਹੜੇ ਕਿਉਂਕਿ ਗੱਲ ਤੇ ਇਹ ਆਉਂਦੀ ਰਹੀ ਨਾ ਵੀ ਜਿਹੜੇ ਵਿਅਕਤੀਆਂ ਨੂੰ ਫਿਰ ਤਜਰਬੇ ਦੇ ਆਧਾਰ ਤੇ, ਲਿਆਕਤ ਦੇ ਆਧਾਰ ਤੇ ਉੱਚ ਅਹੁਦੇ ਮਿਲਣੇ ਚਾਹੀਦੇ ਸੀ, ਲੀਡਰਸ਼ਿਪ ਦੀ ਵਾਗਡੋਰ ਜਿਨ੍ਹਾਂ ਕੋਲ ਜਾਣੀ ਚਾਹੀਦੀ ਸੀ, ਉਹ ਗਈ ਨਹੀਂ, ਜਿਸ ਕਰਕੇ ਹੁਣ ਅਕਾਲੀ ਦਲ ਦਾ ਆਧਾਰ ਹੈ ਉਹ ਖੁਰਦਾ ਜਾ ਰਿਹਾ। ਸੋ ਕੀ ਬਣੂ ਜੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ?
ਪਤਾ ਨਹੀਂ ਜੀ, ਇਹ ਸਾਰੇ ਚੋਂ ਨਵਾਂ ਅਕਾਲੀ ਦਲ ਨਾ ਬਣ ਜਾਵੇ ਕਿਤੇ,
ਹੂੰ
ਇਹ ਚਰਚਾ ਜ਼ਰੂਰ ਹੈ।
ਅੱਛਾ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕੱਲ ਆਪਣਾ ਹੀ ਫੈਸਲਾ ਵਰਕਿੰਗ ਕਮੇਟੀ ਕਾਰਜਕਾਰਨੀ ਅਕਾਲੀ ਦਲ ਦੀ ਪਲਟਦੀ ਰਹੀ।
ਹੂੰ ਜੀ।
ਮੀਟਿੰਗ ਖਤਮ ਹੋਣ ਤੋਂ ਬਾਅਦ ਪ੍ਰੈਸ ਬਿਆਨ ਜਿਹੜਾ ਜਾਰੀ ਕੀਤਾ ਗਿਆ, ਮਤਲਬ ਟੈਲੀਵਿਜ਼ਨ ਵਾਲੇ ਮਾਈਕਾਂ ਦੇ ਉੱਤੇ, ਉਹ ਤਾਂ ਕਿਹਾ ਗਿਆ ਜੀ ਕਿ ਫੈਸਲਾ ਹੋ ਗਿਆ ਜੀ, ਹੁਣ ਅਸੀਂ ਜ਼ਿਲ੍ਹਾ ਪ੍ਰਧਾਨਾਂ ਦੀ, ਹੈ ਨਾ, ਹਲਕਾ ਇੰਚਾਰਜਾਂ ਦੀ, ਐਸਜੀਪੀਸੀ ਮੈਂਬਰਾਂ ਦੀ, ਉਹਨਾਂ ਸਾਰਿਆਂ ਦੀ ਰਾਏ ਲਵਾਂਗੇ ਜੀ, ਫਿਲਹਾਲ ਅਸੀਂ ਅਸਤੀਫਾ ਮਨਜ਼ੂਰ ਵੀ ਨਹੀਂ ਕਰਦੇ ਤੇ ਰੱਦ ਵੀ ਨਹੀਂ ਕਰਦੇ, ਉਹ ਤੋਂ ਬਾਅਦ ਸਾਂਝੀ ਰਾਏ ਬਣੂਗੀ ਜੀ।
ਹੂੰ
ਪਰ ਜਿਹੜਾ ਅਧਿਕਾਰਤ ਪ੍ਰੈਸ ਨੋਟ ਦੇਰ ਰਾਤ ਜਾਰੀ ਹੋਇਆ ਇਸ ਮੀਟਿੰਗ ਦਾ, ਉਹਦੇ ਵਿੱਚ ਆ ਗਿਆ ਕਿ ਜੀ ਸਾਰੀ ਵਰਕਿੰਗ ਕਮੇਟੀ ਨੇ ਹੱਥ ਖੜੇ ਕਰਕੇ ਕਿਹਾ ਜੇ sukhbir badal ਜੀ ਅਸਤੀਫਾ ਵਾਪਸ ਨਹੀਂ ਲੈਣਗੇ ਹੈ ਫਿਰ ਜੀ ਸਾਡੇ ਵੀ ਅਸਤੀਫੇ।
ਜੀ ਹੂੰ ਹੂੰ
ਇਹ ਦੋਹਰਾ ਪੱਖ ਕਿੱਥੋਂ ਆ ਗਿਆ? ਇਹ ਦੋਹਰਾ ਡਰਾਮਾ ਕਿੱਥੋਂ ਆ ਗਿਆ?
ਜੀ।
ਕਹਿਣੀ ਤੇ ਕਰਨੀ 'ਚ ਫਰਕ ਕਿੱਥੋਂ ਆ? ਤੁਸੀਂ ਮੀਟਿੰਗ ਤੋਂ ਬਾਅਦ ਕੁਝ ਕਹਿ ਰਹੇ ਹੋ, ਪ੍ਰੈਸ ਬਿਆਨ ਤੁਹਾਡਾ, ਪ੍ਰੈਸ ਨੋਟ ਤੁਹਾਡਾ ਕੁਝ ਹੋਰ ਕਹਿ ਰਿਹਾ।
ਹੂੰ
ਸੋ ਇਹ ਸਾਰੇ ਪਹਿਲੂ ਤੇ ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਕੀ ਜੋ ਡਰਾਮਾ ਹੋ ਰਿਹਾ ਉਹ ਸੁਖਬੀਰ ਕਰਾ ਰਹੇ ਨੇ ਜਾਂ ਸੁਖਬੀਰ ਤੋਂ ਬਾਹਰੀ ਹੋ ਕੇ ਹੋ ਰਿਹਾ ਜਾਂ ਹੋਰ ਕੋਈ ਧਿਰ ਕਰਾ ਰਹੀ ਹੈ।
ਜੀ ਹੂੰ
ਪਰ ਜੋ ਵੀ ਹੋ ਰਿਹਾ ਵਿਜੇ ਜੀ, ਇਹ ਸਾਰੇ ਚ sukhbir badal ਤੋਂ ਲੈ ਕੇ ਵਰਕਿੰਗ ਕਮੇਟੀ ਤੱਕ ਤੇ sukhbir badal ਨਾਲ ਆਪਣੇ ਆਪ ਨੂੰ ਖੜਾ ਦਿਖਾਉਣ ਦੇ ਲਈ, ਉਹਦਾ ਪੱਕਾ ਸਮਰਥਕ ਦਿਖਾਉਣ ਦੇ ਲਈ, ਉਹਦਾ ਹਮਾਇਤੀ ਦਿਖਾਉਣ ਦੇ ਲਈ ਜਿਹੜੇ ਲੀਡਰ, ਅਕਾਲੀ ਦਲ ਦੇ ਲੀਡਰ ਬਿਆਨਬਾਜ਼ੀ, ਨਾਅਰੇਬਾਜ਼ੀ, ਸਪੋਰਟ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪਾ ਰਹੇ ਨੇ, ਇਹ ਸਾਰੇ ਕੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਨੇ?
ਜੀ ਹੂੰ ਹੂੰ
ਕੀ ਅਕਾਲ ਤਖਤ ਸਾਹਿਬ ਦੀ ਸੁਪਰੀਮੋ ਨੂੰ ਚੈਲੰਜ ਕਰ ਰਹੇ ਨੇ?
ਜੀ।
ਕੀ ਇਹ ਹੁਣ ਅਕਾਲੀ ਦਲ ਦੇ ਲੀਡਰਾਂ ਦਾ ਇਹ ਕੰਮ ਰਹਿ ਗਿਆ?
ਹੂੰ
ਇੱਕ ਤਨਖਾਹੀਆ ਬੰਦੇ ਦੇ ਨਾਲ ਹਿੱਕ ਤਾਣ ਕੇ ਖੜਨ ਦਾ ਮਤਲਬ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ?
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਜਦੋਂ ਅਸਤੀਫੇ ਦੀ ਖਬਰ ਆਈ ਸੀ ਕਿ sukhbir badal ਨੇ ਅਸਤੀਫਾ ਦਿੱਤਾ, ਤਾਂ ਸੁਧਾਰ ਲਹਿਰ ਵਾਲਿਆਂ ਦੇ ਤੁਰੰਤ ਬਿਆਨ ਆਉਣ ਲੱਗੇ ਸੀ ਕਿ ਜੀ ਚੰਗਾ ਫੈਸਲਾ ਹੈ, ਜੇ sukhbir badal ਲਾਂਭੇ ਹੋ ਜਾਂਦੇ ਨੇ ਫਿਰ ਸਮਝੌਤੇ ਬਾਰੇ ਸੋਚਿਆ ਜਾ ਸਕਦਾ ਹੈ।
ਜੀ ਹੂੰ ਜੀ ਜੀ।
ਪਰ ਹੁਣ ਜਦੋਂ sukhbir badal ਦਾ ਅਸਤੀਫਾ ਉਲਝ ਗਿਆ, ਪੇਚ ਫਸ ਗਿਆ ਕਿ ਭਾਈ ਇਹ ਤਾਂ ਡਰਾਮਾ ਹੀ ਹੈ, ਅਸਤੀਫਾ ਹੋਣਾ ਨਹੀਂ, ਫੇਰ ਹੁਣ ਕਹਿੰਦੇ ਜੀ ਅੱਜ ਸੁਧਾਰ ਲਹਿਰ ਵਾਲਿਆਂ ਦੀ ਨਵੀਂ ਮੀਟਿੰਗ ਹੋਈ ਹੈ ਤੇ ਨਵੀਂ ਮੀਟਿੰਗ ਦੇ ਵਿੱਚ ਆਹ ਲੀਡਰਾਂ ਦੇ ਬਿਆਨ ਦੇ ਖੰਡਨ ਵੀ ਕੀਤੇ ਨੇ, ਟਕਸਾਲ ਵਾਲੇ ਫੈਸਲੇ ਤੇ ਵੀ ਮਤਾ ਲਿਆ ਕੇ ਖੰਡਨ ਕੀਤਾ, ਤੇ ਕਹਿੰਦੇ ਘੁਸਰ ਮੁਸਰ ਇਹ ਕੀਤੀ ਹੈ ਕਿ ਆਹ ਅਕਾਲੀ ਦਲ ਤਾਂ ਹੁਣ ਮੁੱਕਦਾ ਜਿਹਾ ਲੱਗਦਾ, ਜਿਹੜਾ ਆਪਾਂ ਕਹਿੰਦੇ ਸੀ ਸੁਖਬੀਰ ਨੂੰ ਹਟਾ ਕੇ ਆਪਾਂ ਸਾਂਭ ਲਾਂਗੇ ਹੈਂ, ਤੇ ਕਿਤੇ ਚੋਣ ਕਮਿਸ਼ਨ ਵਾਲੇ ਮਾਮਲੇ 'ਚ ਵੀ ਕੋਈ ਪੇਚ ਨਾ ਫਸ ਜਾਵੇ, ਫਿਰ ਨਵਾਂ ਹੀ ਅਕਾਲੀ ਦਲ ਬਣਾ ਲਈਏ।
ਜੀ ਹੂੰ ਹੂੰ ਜੀ ਹੂੰ
ਹੁਣ ਇਹ ਨਵਾਂ ਅਕਾਲੀ ਦਲ ਬਣਾਉਣ ਦੇ ਲਈ ਕਹਿੰਦੇ ਜੀ ਲੁਕਵੇਂ ਏਜੰਡੇ ਤੇ ਰਜਿਸਟਰ ਲਾ ਲਿਆ ਨਵਾਂ, ਉਹ ਨਵੇਂ ਰਜਿਸਟਰ ਤੇ ਕਾਰਵਾਈ ਪਾਉਣੀ ਸ਼ੁਰੂ ਕਰਤੀ ਸੁਧਾਰ ਲਹਿਰ ਵਾਲਿਆਂ ਨੇ, ਪਰ ਉਹ ਰਜਿਸਟਰ ਨੂੰ ਜਾਂ ਇਸ ਕਾਰਵਾਈ ਨੂੰ ਉਦੋਂ ਤੱਕ ਜਨਤਕ ਨਹੀਂ ਕਰਨਗੇ ਜਦੋਂ ਤੱਕ ਅਕਾਲ ਤਖਤ ਸਾਹਿਬ ਤੋਂ sukhbir badal ਬਾਰੇ ਤੇ ਇਹ ਸੁਧਾਰ ਲਹਿਰ ਦੇ ਲੀਡਰਾਂ ਬਾਰੇ ਫੈਸਲਾ ਨਹੀਂ ਆ ਜਾਂਦਾ।
ਜੀ। ਜੀ।
ਸੋ ਫੈਸਲੇ ਦਾ ਇੰਤਜ਼ਾਰ ਕੀਤਾ ਜਾਏਗਾ, ਉਹ ਤੋਂ ਬਾਅਦ ਜੀ ਨਵਾਂ ਅਕਾਲੀ ਦਲ ਹੋਂਦ ਚ ਆ ਸਕਦਾ, ਬਸ਼ਰਤੇ sukhbir badal ਵਾਲੀ ਧਿਰ ਕਿਸੇ ਹੋਂਦ 'ਚ ਨਹੀਂ ਰਹੀ। ਸੋ ਇਹਦੀ ਵੀ ਵਿਉਂਤਬੰਦੀ ਹੋ ਰਹੀ ਹੈ। ਹਾਂ, ਚਰਚਾ ਰਹੂਗੀ ਵਿਜੇ ਜੀ ਕਿ ਅਕਾਲੀ ਦਲ ਮਾਨ ਵੀ ਹੈਗਾ, ਅਕਾਲੀ ਦਲ ਰਵਿੰਦਰ ਵੀ ਹੈਗਾ, ਹੈ ਅਕਾਲੀ ਦਲ 1920 ਵੀ ਬਣਿਆ ਸੀ, ਹੈ ਸਰਬ ਹਿੰਦ ਅਕਾਲੀ ਦਲ ਵੀ ਇਹ ਬਣਿਆ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਾਲਾ, ਤੇ ਇਸੇ ਤਰ੍ਹਾਂ ਆ ਢੀਂਡਸੇ ਹੋਰਾਂ ਨੇ ਵੀ, ਬ੍ਰਹਮਪੁਰਾ ਹੋਰਾਂ ਨੇ ਵੀ ਨਿਕਲ ਕੇ ਅਕਾਲੀ ਲੀਡਰ ਬਣਾਏ ਵੱਖਰੇ, ਟਕਸਾਲੀ ਅਕਾਲੀ, ਇਹ ਹੈ ਨਾ, ਕਿੰਨਾ ਕੁਝ ਬਣਿਆ, ਤੇ ਮਨਪ੍ਰੀਤ ਬਾਦਲ ਵੀ ਇਹਨਾਂ ਚੋਂ ਨਿਕਲ ਕੇ ਵੱਖਰੀ ਪਾਰਟੀ ਬਣਾ ਚੁੱਕੇ ਨੇ।
ਹੂੰ ਹੂੰ ਜੀ ਹੂੰ ਜੀ।
ਸੋ ਉਹ ਸਾਰੀ ਸਥਿਤੀ 'ਚ ਇਹ ਵੀ ਸੋਚਿਆ ਜਾ ਰਿਹਾ ਕਿ ਕੀ ਅਕਾਲੀ ਦਲ ਨਵੇਂ ਦੀ ਥਾਂ ਹੈਗੀ ਹੈ, ਤੇ ਜੇ ਹੈਗੀ ਹੈ ਇਸ ਮੌਕੇ ਕਿਸ ਰੂਪ 'ਚ ਹੈ, ਜਿਸ ਰੂਪ 'ਚ ਸ਼ੁਰੂ ਤੋਂ 1920 ਤੋਂ ਅਕਾਲੀ ਦਲ ਚੱਲਿਆ ਸੀ ਉਸ ਰੂਪ 'ਚ ਹੈਗੀ ਹੈ ਜਾਂ ਕਿਸੇ ਹੋਰ ਰੂਪ 'ਚ ਲੋੜ ਹੈ।
ਹੂੰ ਜੀ।
ਸੋ ਇਹ ਸਾਰੀ ਪ੍ਰਕਿਰਿਆਵਾਂ ਤੇ ਹੁਣ ਮੰਥਨ ਚੱਲਣਾ, ਪਰ ਫਿਲਹਾਲ ਨਜ਼ਰਾਂ ਅਕਾਲ ਤਖਤ ਸਾਹਿਬ ਤੇ ਨੇ। ਉਹਦਾ ਫੈਸਲਾ ਆਉਣ ਤੋਂ ਬਾਅਦ ਪੰਜਾਬ 'ਚ ਨਵਾਂ ਅਕਾਲੀ ਦਲ ਵੀ ਦਿਖ ਸਕਦਾ ਹੈ। ਪਰ ਜਿਵੇਂ ਅੱਜ ਟਕਸਾਲ ਸਾਹਮਣੇ ਆਈ ਹੈ, ਉਵੇਂ ਇਹ ਵੀ ਪਹਿਲੂ ਹੈ ਕਿ ਇਸ ਨਵੇਂ ਅਕਾਲੀ ਦਲ ਦੇ ਪਿੱਛੇ ਕਿਤੇ ਉਹ ਫੁੱਲ ਵਾਲੇ ਤਾਂ ਨਹੀਂ, ਕਮਲ ਦੇ ਫੁੱਲ ਵਾਲੇ ਤਾਂ ਨਹੀਂ ਖਾਦ ਪਾ ਰਹੇ ਆਪਣੇ ਛੱਪੜ ਵਾਲੀ ਲਿਆ ਲਿਆ ਕੇ, ਇਹ ਵੀ ਸਵਾਲ ਹੈ।
ਹੂੰ ਹੂੰ ਜੀ ਹੂੰ ਦੀਪਕ ਜੀ, ਜਿਹੜੀਆਂ ਜ਼ਿਮਨੀ ਚੋਣਾਂ ਹੋਣੀਆਂ ਨੇ ਹੁਣ ਕੱਲ੍ਹ ਨੂੰ ਵੋਟਾਂ ਪੈਣੀਆਂ ਉਸ ਵਾਸਤੇ, ਤੇ ਕੇਂਦਰੀ ਫੋਰਸਾਂ ਦੀਆਂ ਕਈ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ, ਕੀ ਵੇਰਵਾ ਜੀ, ਤਿਆਰੀ ਕਿਹੋ ਜਿਹੀ ਆ?
7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਹੈ।
ਹੂੰ ਹੂੰ
ਪੰਜਾਬ ਦੀਆਂ 4 ਸੀਟਾਂ ਤੇ ਜਿਮਨੀ ਚੋਣ ਹੈ, ਔਰ ਜਿਹਦੇ ਵਿੱਚ ਇੱਕ ਮਾਝੇ ਦੀ ਹੈ, ਇੱਕ ਦੁਆਬੇ ਦੀ ਹੈ, ਦੋ ਮਾਲਵੇ ਦੀਆਂ ਨੇ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ।
ਹੂੰ ਹੂੰ
ਔਰ ਇਹਨਾਂ ਦੇ ਲਈ ਬਕਾਇਦਾ ਚੋਣ ਕਮਿਸ਼ਨ ਨੇ ਆਪਣੇ ਵੱਲੋਂ ਪੂਰੀ ਤਿਆਰੀ ਕਰ ਲਈ ਹੈ। ਵੈਸੇ ਅਸਲੀ ਤਿਆਰੀ ਤਾਂ ਅੱਜ ਚੱਲ ਰਹੀ ਹੈ ਇਸ ਸਮੇਂ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਤਦ ਕਿੰਨੇ ਬ੍ਰਾਂਡਾਂ ਦੀਆਂ ਕਿੰਨੇ ਥਾਵਾਂ ਤੇ ਰੰਗ ਵਾਲਾ ਪਾਣੀ ਕਿਵੇਂ ਵਰਤਾਇਆ ਜਾ ਰਿਹਾ ਹੋਊਗਾ, ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾ ਰਹੇ।
ਹੂੰ ਹੂੰ
ਅੱਜ ਦੀ ਰਾਤ ਹੀ ਹੁੰਦੀ ਆ ਸਾਰਾ ਕੁਝ।
ਹੂੰ
ਕੋਈ ਮਾਲ ਕਾਲੇ ਲਿਫਾਫੇ 'ਚ ਜਾਣਾ ਤੇ ਕੋਈ ਅਖਬਾਰ 'ਚ ਲਪੇਟ ਕੇ ਜਾਣੀ ਗੋਲ ਚੀਜ਼, ਉਹ ਬਹੁਤ ਕੁਝ ਹੋਣਾ ਅੱਜ।
ਹੂੰ
ਸੋ ਇਹ ਪ੍ਰਕਿਰਿਆ ਅੱਜ ਖੂਬ ਚੱਲਣੀ ਆ, ਅੱਜ ਦੀ ਉਹ ਰਾਤ ਹੈ।
ਜੀ। ਹੂੰ
ਔਰ ਅੱਜ ਦੀ ਰਾਤ ਜਿਨ੍ਹਾਂ ਨੇ ਰੋਕਣਾ ਹੁੰਦਾ ਹੈ ਸਾਰਾ ਕੁਝ, ਉਹਨਾਂ ਨੂੰ ਪਹਿਲਾਂ ਮਤਲਬ ਉੱਪਰ ਸੁਰਤੀ ਲਵਾ ਦਿੱਤੀ ਜਾਂਦੀ ਹੈ, ਉਹਨਾਂ ਦੀ ਪਹਿਲਾਂ ਗੱਡੀ ਗੁੱਡੀ ਚਾੜੀ ਜਾਂਦੀ ਹੈ ਕਿ ਚਲੋ ਵੀ ਤੁਹਾਨੂੰ ਸੈੱਟ ਕਰੀਏ ਪਹਿਲਾਂ।
ਹੂੰ
900 ਪੇਟੀਆਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਕਾਂਗਰਸੀ ਸਮਰਥਕ ਕਹਿੰਦੇ ਅਸੀਂ ਫੜ ਲਈਆਂ ਜੀ, ਇਹ ਸੱਤਾਧਾਰੀ ਧਿਰ ਦੀਆਂ।
ਹੂੰ ਹੂੰ
ਤੁਸੀਂ ਕਮਾਲ ਦੇਖੋ ਵਿਜੇ ਜੀ ਕਿ ਜੇ ਮੈਂ ਗੱਲ ਕਰਾਂ ਚੱਬੇਵਾਲ ਦੇ ਖੇਤਰ ਦੇ ਵਿੱਚ ਚੋਣ ਕਮਿਸ਼ਨ ਕਹਿੰਦਾ ਹੈ ਜੀ ਕਿ ਅਸੀਂ ਮਤਲਬ ਕਿ 50 ਲੱਖ ਇੰਨੇ ਕੁ ਪੈਸਾ ਜ਼ਬਤ ਕੀਤਾ ਹੈ ਨਾ।
ਜੀ।
ਗਿੱਦੜਬਾਹਾ ਦੇ ਵਿੱਚ ਕਹਿੰਦੇ ਆ ਜੀ ਅਸੀਂ 4 ਲੱਖ ਰੁਪਈਆ ਜ਼ਬਤ ਕੀਤਾ ਜੀ। ਇਸੇ ਤਰ੍ਹਾਂ ਬਰਨਾਲਾ ਦੇ ਵਿੱਚ ਵੀ ਕਹਿ ਰਹੇ ਨੇ ਜੀ ਕਿ 55 ਲੱਖ ਜ਼ਬਤ ਕੀਤਾ। ਪਰ ਡੇਰਾ ਬਾਬਾ ਨਾਨਕ ਦੇ ਵਿੱਚ ਚੋਣ ਕਮਿਸ਼ਨ ਦੇ ਹਵਾਲੇ ਨਾਲ ਖਬਰ ਹੈ ਕਿ 25 ਕਰੋੜ ਰੁਪਈਆ ਜ਼ਬਤ ਕੀਤਾ।
ਹੂੰ ਹੂੰ
ਜੇ ਜ਼ਬਤ 25 ਕਰੋੜ ਕੀਤਾ, ਹੋ ਸਕਦਾ ਚੋਂ ਕਈਆਂ ਦਾ ਜਾਇਜ਼ ਹੋਊਗਾ, ਜੇ ਬਾਅਦ ਚੋਂ ਸਬੂਤ ਦੇਣੇ ਹੁੰਦੇ ਨੇ, ਸਾਰਾ ਕੁਝ ਸਮਾਧ ਹੁੰਦਾ, ਪਰ ਤਾਂ ਵੀ ਹਿਸਾਬ ਲਾ ਲਓ ਕਿ ਫਿਰ ਵਰਤਿਆ ਕਿੰਨਾ ਗਿਆ ਹੋਊਗਾ, ਵੰਡਿਆ ਕਿੰਨਾ ਗਿਆ ਹੋਊਗਾ, ਕਿਸ ਸਥਿਤੀ ਹੈ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਚੋਣ ਕਮਿਸ਼ਨ ਕਹਿੰਦਾ ਅਸੀਂ ਜੀ ਟੋਟਲ 831 ਪੋਲਿੰਗ ਸਟੇਸ਼ਨ ਬਣਾਏ ਨੇ ਔਰ 831 ਪੋਲਿੰਗ ਸਟੇਸ਼ਨਾਂ ਦੇ ਵਿੱਚੋਂ 212 ਪੋਲਿੰਗ ਸਟੇਸ਼ਨ ਬਰਨਾਲਾ 'ਚ ਨੇ, ਜਿਨ੍ਹਾਂ 'ਚੋਂ 37 ਦੇ ਕਰੀਬ ਸੰਵੇਦਨਸ਼ੀਲ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਗਿੱਦੜਬਾਹਾ 'ਚ 173 ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ 'ਚੋਂ 96 ਅਤੀ ਸੰਵੇਦਨਸ਼ੀਲ ਨੇ। ਚੱਬੇਵਾਲ ਦੇ ਵਿੱਚ ਵੀ 205 ਨੇ ਤੇ ਉਹਨਾਂ 'ਚੋਂ 50 ਸੰਵੇਦਨਸ਼ੀਲ ਨੇ ਤੇ ਡੇਰਾ ਬਾਬਾ ਨਾਨਕ 'ਚ 241 ਦੇ ਕਰੀਬ ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ 'ਚੋਂ 61 ਸੰਵੇਦਨਸ਼ੀਲ ਨੇ। ਸੋ ਕੁੱਲ 7 ਲੱਖ ਦੇ ਕਰੀਬ ਵੋਟਰ ਹੈ ਚਾਰੇ ਹਲਕਿਆਂ ਦੇ ਵਿੱਚ, 6,96,000 ਦੇ ਕਰੀਬ ਚਾਰੋਂ ਹਲਕਿਆਂ ਦੇ ਵਿੱਚ ਵੋਟਰ ਨੇ ਜਿਨ੍ਹਾਂ ਨੇ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਨਾ, ਜਿਹਦੇ ਲਈ 3868 ਪੋਲਿੰਗ ਸਟਾਫ ਤੇ 6481 ਦੇ ਕਰੀਬ ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਅਧਿਕਾਰੀ ਤੇ 17 ਦੇ ਕਰੀਬ ਕੇਂਦਰੀ ਸੁਰੱਖਿਆ ਹਥਿਆਰਬੰਦ ਫੋਰਸਾਂ ਦੀ ਜਿਹੜੀਆਂ ਟੁਕੜੀਆਂ ਨੇ ਉਹ ਕੇਂਦਰ ਤੋਂ ਬੁਲਾਈਆਂ ਗਈਆਂ ਨੇ ਜੀ।
ਹੂੰ ਹੂੰ
ਸੋ ਇਹਨਾਂ ਸਾਰਿਆਂ ਦੀ ਨਿਗਰਾਨੀ ਹੇਠ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਵੋਟਾਂ ਪੈਣਗੀਆਂ ਤੇ ਫਿਰ ਨਤੀਜੇ 23 ਤਰੀਕ ਨੂੰ ਆਉਣਗੇ।
ਜੀ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਬਹੁਤ ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you.